ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ, ਬਾਈ ਜੀ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਬਈ ਸੱਜਣੋ, ਕਰੋ ਚੈੱਕ ਮੇਰਾ ਭਰਾ, ਠੀਕ ਹੈ ਜੀ। ਬਲੱਡ ਲਾਈਨ ਤਕਰੀਬਨ ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ। ਬਾਕੀ ਚਲੋ ਫਿਰ ਵੀ ਆਪਾਂ ਦੱਸ ਦਿੰਨੇ ਆ। ਬਾਈ ਜੀ, ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਜੋੜੀ ਤੁਹਾਡੇ ਲਈ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ। ਬਾਈ ਜੀ ਚੈੱਕ ਕਰੋ ਕਬੂਤਰ ਕਾਹਦੇ ਸੱਜਣੋ, ਤੁਹਾਨੂੰ ਪਤਾ ਹੀ ਆ ਅੱਗ ਦੀਆਂ ਲਾਟਾਂ ਨੇ ਮੇਰਾ ਭਰਾ, ਲਾਟਾਂ, ਠੀਕ ਹੈ ਨਾ। ਫੁੱਲ ਬਟਾ ਫੁੱਲ ਬਾਈ ਜੀ Guranted ਜੋੜਾ ਚੈੱਕ ਕਰੋ, ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਚੈੱਕ ਕਰੋ ਯਾਰ ਤੁਸੀਂ ਜੋੜੇ ਆਪਣੇ ਦੀ ਕੁਆਲਿਟੀ ਦੇਖੋ ਜੀ, ਕਬੂਤਰ ਦੀ ਖੜਨੀ। ਮੈਂ ਕਹਿੰਦਾ ਬਾਈ ਜੀ ਭੁੱਖ ਲੱਥਦੀ ਇਹੋ ਜਿਹੇ ਜਾਨਵਰਾਂ ਨੂੰ ਦੇਖ ਕੇ, ਠੀਕ ਹੈ ਜੀ। ਬਾਕੀ ਸੱਜਣ ਆਪਣੇ ਦੀ ਰਿਕੁਆਇਰਮੈਂਟ ਹੁੰਦੀ ਸੀਗੀ ਮੇਰਾ ਭਰਾ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ, ਸੋ ਉਹ ਵੀਰ ਆਪਣੇ ਨਾਲ ਕਰ ਸਕਦੇ ਨੇ ਕੰਟੈਕਟ, ਠੀਕ ਹੈ ਨਾ। ਬਾਈ ਜੀ ਆਪਣੀ ਕਾਲਸਰੀ ਕਬੂਤਰੀ, ਪੀਲੀਆਂ ਅੱਖਾਂ, ਕਾਲੀ ਨੋਕ ਦੀ, ਠੀਕ ਹੈ ਜੀ, ਹਲਕੀ ਲਾਲਸਰੀ ਆ, ਜੋ ਪੁੰਨੂ ਵਾਲੇ ਕਬੂਤਰਾਂ ਦੀ ਮੇਰਾ ਭਰਾ ਮੁੱਖ ਨਿਸ਼ਾਨੀ ਆ, ਠੀਕ ਹੈ ਜੀ। ਇਹ ਲਾਲ ਛਿੰਬ ਲਾਜ਼ਮੀ ਆਪਦੇ ਰੱਖਣਗੇ ਹੀ ਰੱਖਣਗੇ। ਪੂਛ ਇਹਦੀ ਨੀਰੀ ਕਾਲੀ ਆ ਕਬੂਤਰੀ ਦੀ, ਪੀਲੀਆਂ ਦੀ ਕਬੂਤਰੀ ਨਾਲ ਬਾਈ ਜੀ ਚਿੱਟੀਆਂ ਦਾ ਕਬੂਤਰ ਆਪਣਾ। ਦੇਖੋ ਜੀ ਜੋੜੇ ਆਪਣੇ ਦੀ ਤੁਸੀਂ ਵਜੂਦ ਚੈੱਕ ਕਰ ਸਕਦੇ ਹੋ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਬਾਕੀ ਮੇਰਾ ਭਰਾ ਦੱਸਿਓ ਜਰੂਰ ਤੁਸੀਂ ਕਿ ਅੱਜ ਵਾਲੀ ਆਪਣੀ ਜੋੜੀ ਇਹ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਮੇਰਾ ਭਰਾ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਕਿ ਵਧੀਆ ਤੋਂ ਵਧੀਆ ਚੀਜ਼ ਆਪਦੇ ਭਰਾਵਾਂ ਨੂੰ ਆਪਾਂ ਦੇ ਸਕੀਏ, ਠੀਕ ਹੈ ਨਾ। ਬਾਕੀ ਚਲੋ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਮੇਰਾ ਭਰਾ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਤਾਂ ਜੋ ਜਿਸ ਬੰਦੇ ਦੀ ਰਿਕੁਆਇਰਮੈਂਟ ਹੋ ਸਕੇ ਉਹ ਭਰਾ ਆਪਣੇ ਨਾਲ ਕੰਟੈਕਟ ਕਰ ਲੇ। ਬਾਕੀ ਜਿਹੜੇ ਸ਼ੌਂਕ ਸ਼ਿਕਾਰ ਵਾਲੇ ਆਪਣੇ ਵੀਰ ਆ, ਉਹ ਵੀਡੀਓ ਦੇਖ ਕੇ ਆਪਦਾ ਪੂਰਾ ਸ਼ੌਂਕ ਕਰ ਲੈਂਦੇ ਨੇ, ਠੀਕ ਹੈ ਜੀ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਫਿੱਟ ਫਾਈਨ ਕਬੂਤਰ ਆ, ਬਿਮਾਰ ਨਹੀਂ ਸ਼ਮਾਰ ਨਹੀਂ, ਬਿਲਕੁਲ ਓਕੇ ਰਿਪੋਰਟਾਂ ਦੇ ਕਬੂਤਰ ਨੇ ਮੇਰਾ ਵੀਰ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਸ਼ੌਂਕ ਕਰਾਉਣਾ। ਲਓ ਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ। ਸਭ ਤੋਂ ਪਹਿਲਾਂ ਸੱਜਣੋ ਤੁਸੀਂ ਆਪਣੇ ਇਸ ਜਾਨਵਰ ਦੀ ਕੁਆਲਿਟੀ ਚੈੱਕ ਕਰੋ ਜੀ। ਦੇਖੋ ਪਿਓਰ ਬਾਈ ਜੀ ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਕਬੂਤਰ, ਕਾਲਾ ਚੀਨਾ, ਉੱਤੋਂ ਬਾਈ ਜੀ ਜਮਾ ਚਿੱਟੀਆਂ ਅੱਖਾਂ, ਕਬੂਤਰ ਦਾ ਪੋਟਾ ਦੇਖੋ ਯਾਰ, ਠੀਕ ਹੈ ਜੀ। ਸ਼ਾਹ ਕਾਲਾ, ਚਿੱਟਾ ਜਿਹਾ ਸਿਰ ਆ, ਘੰਡ ਬਾਈ ਜੀ ਹਰਾ ਕਬੂਤਰ ਦਾ, ਉੱਤੋਂ ਬਾਈ ਜੀ ਜਮਾ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ, ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ, ਪਤਾ ਲੱਗਦਾ ਬਾਈ ਜੀ ਕੋਈ ਚੀਜ਼ ਆ, ਠੀਕ ਹੈ ਜੀ। ਫੁੱਲ ਗਰਮ ਜਾਨਵਰ ਆ। ਦੇਖੋ ਜੀ ਕਬੂਤਰ ਮੇਰਾ ਭਰਾ ਇੱਕ ਹੱਥ ਨਾਲ ਫੜਿਆ ਹੀ ਨਹੀਂ ਜਾਂਦਾ ਯਾਰ, ਏਡਾ ਜ਼ੋਰ ਲਾਉਂਦਾ ਕਬੂਤਰ ਹੱਥ 'ਚ ਆ ਕੇ। ਦੇਖੋ ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ ਨਾ, ਉਹਨਾਂ ਮੇਰੇ ਬੰਦਿਆਂ ਨੇ ਵੇਖ ਕੇ ਦੱਸ ਦੇਣਾ ਹਾਂ ਬਈ ਕਬੂਤਰ ਦੇ ਵਿੱਚ ਕੀ ਗੱਲਬਾਤ ਆ। ਬਾਈ ਜੀ ਜਾਨਵਰ ਦੇ ਬੱਚੇ ਮੈਂ ਕਹਿੰਦਾ ਉਡਾਓਗੇ ਸੱਜਣੋ, ਦੁਆਵਾਂ ਦਓਗੇ, ਹਾਂ ਯਾਰ ਬਾਕੀ ਮੋਗੇ ਤੋਂ ਭਰਾ ਨੇ ਕੋਈ ਚੀਜ਼ ਭੇਜੀ ਸੀਗੀ। ਬਾਕੀ ਰਹੀ ਗੱਲ ਬਾਈ ਜੀ ਜੋੜੇ ਦੇ ਪ੍ਰਾਈਸ ਦੀ, ਬਿਲਕੁਲ ਜੈਨੂਅਨ ਆਪਣਾ ਰੇਟ ਹੁੰਦਾ ਆ, ਚੈੱਕ ਕਰ ਲਓ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਟੇਪਰ ਦੇ ਵਿੱਚ ਸਿਰ, ਉੱਤੋਂ ਬਾਈ ਜੀ ਜਮਾ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ। ਟੇਪਰ ਦੇ ਵਿੱਚ ਸਿਰ, ਬਾਡੀ ਸਟਰਕਚਰ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਆਪਣੇ ਜਾਨਵਰ ਨੂੰ ਕਰ ਸਕਦੇ ਹੋ ਚੈੱਕ, ਬਿਲਕੁਲ ਬਾਈ ਜੀ ਪਿਓਰਟੀ ਦੇ ਵਿੱਚ ਚੀਜ਼ ਆ, ਠੀਕ ਹੈ। ਬਾਕੀ ਤੁਹਾਨੂੰ ਪਤਾ ਯਾਰ ਇਹੋ ਜਿਹੇ ਜੋੜਿਆਂ ਦੀ ਮੇਰਾ ਭਰਾ ਵੈਸੇ ਗਾਰੰਟੀ ਦੇਣ ਦੀ ਯਾਰ ਕੋਈ ਲੋੜ ਹੁੰਦੀ ਨਹੀਂ, ਠੀਕ ਹੈ ਨਾ।
ਚੈੱਕ ਕਰ ਲਓ ਤੁਸੀਂ ਆਪਣੇ ਜਾਨਵਰ ਨੂੰ। ਤੇ ਆਹ ਬਾਈ ਜੀ, ਉਹ ਖੜ ਜਾ ਵੀ ਖੜ ਜਾ। ਲਓ ਜੀ, ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਵਿੱਚੋਂ ਕੁਝ ਫਰ ਨਵੇਂ ਆ ਰਹੇ ਆ ਜੀ ਕਬੂਤਰ ਦੇ, ਠੀਕ ਹੈ ਨਾ। ਬਾਕੀ ਸ਼ਕਲ ਅਕਲ ਦੇਖੋ ਯਾਰ ਕਬੂਤਰ ਦੀ, ਪਤਾ ਲੱਗਦਾ ਦੇਖੋ ਜੀ ਕਿੱਡਾ ਜ਼ੋਰ ਲਾਉਂਦਾ ਕਬੂਤਰ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਹੈ ਜੀ, ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ ਆ, ਠੀਕ ਹੈ। ਤੇ ਆਹ ਮੇਰਾ ਭਰਾ ਨੈਕਸਟ ਪੱਲਾ ਜੀ ਆਪਣੇ ਜਾਨਵਰ ਦਾ, ਠੀਕ ਹੈ ਜੀ। ਇੱਧਰੋਂ ਪਾਸੋਂ ਵੀ ਮੇਰਾ ਭਰਾ ਕਬੂਤਰ ਸਾਰਾ ਹੀ ਆਂਦਾ। ਤੇ ਬਾਕੀ ਆਹ ਮੇਰਾ ਭਰਾ ਕਬੂਤਰ ਦੇ ਥੱਲੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਮੇਰਾ ਭਰਾ ਲਾਲ ਸੁਰਖ ਪੈਰ ਤੋਂ ਬਾਈ ਜੀ, ਜਮਾ ਕਾਲਗਾ ਸ਼ਾਹ ਨੌਂਦਰਾਂ ਦਾ ਆਪਣਾ ਇਹ ਕਬੂਤਰ ਆ। ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ ਜੀ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੀ ਕਬੂਤਰੀ ਦਾ ਸ਼ੌਂਕ ਕਰਾਉਣਾ। ਲਓ ਜੀ ਬਾਈ ਜੀ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਸੱਜਣੋ ਆਪਣੀ ਇਸ ਮਾਦੀ ਦੀ ਕੁਆਲਿਟੀ, ਠੀਕ ਹੈ ਜੀ। ਬਾਈ ਜੀ ਪਿਓਰਟੀ ਦੇ ਵਿੱਚ ਚੀਜ਼ ਆ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਦੇਖੋ ਜੀ, ਕਾਲਸਰੀ ਦੇ ਵਿੱਚੋਂ ਲਾਲ ਛਿੰਭ, ਜੋ ਇਹਨਾਂ ਕਬੂਤਰਾਂ ਦੀ ਮੇਨ ਨਿਸ਼ਾਨੀ ਆ ਮੇਰਾ ਭਰਾ, ਠੀਕ ਹੈ ਜੀ। ਆਪਣਾ ਦਾਅਵਾ, ਜੇ ਕੋਈ ਬੰਦਾ ਆਹ ਜੋੜੇ ਨੂੰ ਨਿੰਦ ਜੇ ਆਪਾਂ ਜ਼ਿੰਮੇਵਾਰ ਆ ਮੇਰਾ ਭਰਾ। ਚੈੱਕ ਕਰ ਲਓ ਤੁਸੀਂ ਜੀ ਮਾਦੀ ਦੀ ਕੁਆਲਿਟੀ, ਠੀਕ ਹੈ ਜੀ। ਪੂਛ ਕਾਲੀ, ਸਿਰ ਬਾਈ ਜੀ ਲਾਲ, ਠੀਕ ਹੈ, ਤੇ ਵਿੱਚੋਂ ਹਰਾ ਤੇ ਕਾਲਾ ਆ, ਚੈੱਕ ਕਰ ਲਓ, ਠੀਕ ਹੈ। ਜਿਹੜੀ ਬਾਈ ਜੀ ਪੁੰਨੂ ਵਾਲੇ ਕਬੂਤਰਾਂ ਦੀ ਮੇਨ ਨਿਸ਼ਾਨੀ ਹੁੰਦੀ ਇਹ ਲਾਲ ਛਿੰਭ ਆਪਦੇ ਲਾਜ਼ਮੀ ਰੱਖਦੇ ਰੱਖਦੇ ਆ। ਆਹ ਚੈੱਕ ਕਰ ਲਓ, ਜਮਾਂ ਬਾਈ ਜੀ ਪੀਲੀਆਂ ਅੱਖਾਂ, ਬਾਡੀ ਸਟਰਕਚਰ ਕਬੂਤਰੀ ਦਾ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਬਾਈ ਜੀ ਫੁੱਲ ਬਟਾ ਫੁੱਲ ਟੌਪ ਬਲੱਡ ਲਾਈਨ ਦੇ ਵਿੱਚੋਂ ਆਪਣਾ ਜੋੜਾ। ਤੇ ਆਹ ਸੱਜਣੋ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਤੁਸੀਂ ਇਹਦੇ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਸਰੋਂ ਫੁੱਲੀ ਅੱਖਾਂ ਦੀ ਆਪਣੀ ਇਹ ਕਬੂਤਰੀ ਹੈ। ਬਾਕੀ ਮੈਂ ਉਮੀਦ ਕਰਦਾ ਜੋੜਾ ਤੁਹਾਨੂੰ ਲਾਜ਼ਮੀ ਆਹ ਪਸੰਦ ਆਇਆ ਹੋਵੇਗਾ। ਤੇ ਆਹ ਸੱਜਣੋ ਕਬੂਤਰੀ ਆਪਣੀ ਦਾ ਪੱਲਾ ਜੀ, ਆਹ ਪੱਲੇ ਦੀ ਮਾੜੀ ਜੀ ਕੁਆਲਿਟੀ ਕਰੋ ਚੈੱਕ। ਦੇਖੋ ਜੀ, ਐਨ ਫਰਾਂ ਉੱਤੇ ਫਰ ਚੜੇ ਹੋਏ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਬਿਲਕੁਲ ਕਿਤਾਬ ਦੀ ਤਰ੍ਹਾਂ ਪੱਲਾ ਆ, ਠੀਕ ਹੈ। ਤੇ ਆਹ ਮੇਰਾ ਵੀਰ ਤੁਸੀਂ ਮਾਦੀ ਆਪਣੀ ਦੀ ਪੂਛ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਬੰਦ ਪੂਛ ਰੱਖਦੇ ਨੇ ਆਪਣੇ ਕਬੂਤਰ, ਠੀਕ ਹੈ ਜੀ। ਜੈਡ ਬਲੈਕ ਕਾਲੀ ਪੂਛ ਆ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਆਪਣੀ ਕਬੂਤਰੀ ਦਾ, ਚੈੱਕ ਕਰੋ, ਠੀਕ ਹੈ ਜੀ। ਇੱਕੋ ਜਿਹੇ ਪੱਲਿਆਂ ਦੀ ਕਬੂਤਰੀ ਆ, ਚੈੱਕ ਕਰ ਲਓ, ਠੀਕ ਹੈ ਜੀ। ਲੈਂਥ ਚੈੱਕ ਕਰੋ, ਪਲੱਸ ਤੁਸੀਂ ਬਗਲ ਦੀ ਲੰਬਾਈ ਚੈੱਕ ਕਰ ਸਕਦੇ ਹੋ ਮੇਰਾ ਵੀਰ, ਪਹਿਲੀ ਕਲੀ ਤੋਂ ਕਿੱਥੇ ਜਾ ਰਹੀ ਹੈ, ਠੀਕ ਹੈ ਜੀ। ਬਾਕੀ ਆਹ ਇਸ ਬੰਨਿਓ ਵੀ ਮੇਰਾ ਵੀਰ ਤੁਸੀਂ ਆਪਣੀ ਕਬੂਤਰੀ ਨੂੰ ਕਰ ਸਕਦੇ ਹੋ ਚੈੱਕ, ਤੇ ਕਮੈਂਟ ਕਰਨਾ ਮੇਰਾ ਭਰਾ ਤੁਸੀਂ ਨਹੀਂ ਭੁੱਲਣਾ, ਠੀਕ ਹੈ ਜੀ। ਤੇ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਤੁਸੀਂ ਲਾਜ਼ਮੀ ਕਰਨੀ ਹੈ ਜੀ। ਆਹ ਲਓ ਸੱਜਣੋ, ਆਹ ਮਾਦੀ ਆਪਣੀ ਦੇ ਪੈਰ, ਠੀਕ ਹੈ ਜੀ, ਬਿਲਕੁਲ ਬਰੀਕ ਖੁਸ਼ਕ ਪੈਰਾਂ ਦੀ ਕਬੂਤਰੀ, ਬੰਦ ਜੋੜ ਦੀ ਜੀ, ਜਿਹੋ ਜੀ ਨੋਕ ਉਹੋ ਜਿਹੀ ਨੌਂਦਰਾਂ ਰੱਖਦੀ ਆਪਣੀ ਕਬੂਤਰੀ, ਠੀਕ ਹੈ। ਬਾਕੀ ਅੱਗਿਓਂ ਫਰੰਟ ਤੁਸੀਂ ਚੈੱਕ ਕਰ ਲਓ। ਤੇ ਆਹ ਲਓ ਜੀ, ਉਹ ਖੜ ਜਾ ਵੀ ਖੜ ਜਾ। ਲਓ ਜੀ, ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ, ਜੋ ਇਸ ਕਬੂਤਰ ਨਾਲ ਮਿਲੀ ਵੀ ਆ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਇਹਨਾਂ ਨੂੰ ਤੁਰਦੇ ਫਿਰਦਿਆਂ ਦੀ ਇੱਕ ਵਾਰੀ ਝਲਕ ਮਰਵਾਈਏ।
ਆਹ ਮਾਦੀ ਤੁਸੀਂ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਮੁਕੰਮਲ ਤੌਰ ਤੇ ਮੇਰਾ ਭਰਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕੱਦ ਕਾਠ ਤੁਹਾਡੇ ਸਾਹਮਣੇ ਆ ਜੀ ਕਬੂਤਰੀ ਦਾ, ਦੇਖੋ। ਆਂਡੇ ਬੱਚੇ ਮੇਰਾ ਭਰਾ ਧਰਦਾ ਹੋਇਆ ਆਪਣਾ ਇਹ ਜੋੜਾ ਆ, ਠੀਕ ਹੈ। ਤੇ ਆਹ ਆਪਣਾ ਮਗਰ ਵਾਲਾ ਕਬੂਤਰ ਆ ਗਿਆ। ਬਾਕੀ ਜੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਮੇਰਾ ਭਰਾ, ਠੀਕ ਹੈ। ਬਾਕੀ ਇਦੋਂ ਇਲਾਵਾ ਆਲ ਓਵਰ ਇੰਡੀਆ ਦੇ ਵਿੱਚ ਜਿੱਥੋਂ ਤੱਕ ਪੋਸੀਬਲ ਹੋ ਸਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇਹਨਾਂ ਜਾਨਵਰਾਂ ਦੀ ਉੱਥੋਂ ਤੱਕ ਆਪਾਂ ਪਹੁੰਚ ਕਰਵਾ ਕੇ ਦਿਆਂਗੇ ਮੇਰਾ ਭਰਾ, ਠੀਕ ਹੈ ਜੀ। ਬਾਕੀ ਮੇਰਾ ਵੀਰ ਟਾਈਮ ਨਾਲ ਫੋਨ ਲਾ ਲਿਓ। ਸੋ ਬਾਕੀ ਵੇਖਦੇ ਆ ਜੀ ਕਿਸ ਬੰਦੇ ਦੇ ਕਿਸਮਤ ਦੇ ਵਿੱਚ ਆਹ ਜੋੜਾ ਹੈਗਾ ਆ, ਕਿਸ ਸੱਜਣ ਦੇ ਘਰੇ ਆਹ ਜੋੜਾ ਆਪਣਾ ਜਾਏਗਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।